ਘੜੀ ਦੇ ਮੁਤਾਬਕ ਅ, ਸਵੇਰ ਦੇ ਬਾਰਾਂ ਵਜੇ ਨੇ। ਸੋ ਦਫ਼ਤਰ ਖਾਲੀ ਨੇ, ਕੁਰਸੀਆਂ ਖਾਲੀ ਨੇ, ਇੱਧਰ ਵੀ ਬੰਦ ਹੈ, ਉੱਧਰ ਵੀ ਬਿਲਕੁਲ। ਤਾਂ ਲੋਕ ਵਾਪਿਸ ਹੋ ਵਾਪਿਸ ਜਾ ਰਹੇ ਨੇ। ਦੇਖੋ, ਉਹ ਵੀ ਮੈਡਮ ਆਏ ਨੇ, ਉਹ ਵੀ ਵਾਪਸ ਜਾ ਰਹੇ ਨੇ, ਕੰਮ ਨਹੀਂ ਹੋ ਪਾ ਰਿਹਾ ਉਹਨਾਂ ਦਾ। ਕੁਰਸੀਆਂ ਬਿਲਕੁਲ ਖਾਲੀ ਨੇ, ਅਫਸਰ ਸਾਹਿਬਾਨ ਜਿਹੜੇ ਨੇ ਉਹ ਆਪਣੀ ਕੁਰਸੀਆਂ ਛੱਡ ਕੇ ਜਿਹੜੇ ਕਿਤੇ ਗਏ ਨੇ।
ਸਾਲ ਪਹਿਲਾਂ ਮੇਰਾ ਮੀਟਰ ਚੇਂਜ ਕੀਤਾ ਸੀਗਾ, ਠੀਕ ਹੈ ਜੀ, ਉਹ ਵੀ ਰੋ ਪਿੱਟ ਕੇ ਮੈਂ ਕਰਵਾਇਆ। ਮੈਨੂੰ ਪਤਾ ਮੈਂ ਕਿੰਨੇ ਗੇੜੇ ਮਾਰੇ, ਮੈਂ ਹਾਰਟ ਪੇਸ਼ੈਂਟ ਆਦਮੀ ਆ।
ਨੰਬਰ ਨੰਬਰ ਹੈਗਾ ਕੋਈ ਅਫਸਰ ਸਾਹਿਬਾਨਾਂ ਦਾ? ਨੰਬਰ ਦੇ ਦਿਓ ਸਾਨੂੰ, ਅਸੀਂ ਗੱਲ ਕਰ ਲਈਏ ਫੋਨ ਤੇ।
ਅਸੀਂ ਨੰਬਰ ਰੱਖਦੇ ਨਹੀਂ।
ਮੈਨੂੰ ਬਾਰ-ਬਾਰ ਉੱਪਰ ਚੜ੍ਹਨਾ ਪੈਂਦਾ, ਕਦੀ ਉਧਰ ਉਧਰ ਜਾ, ਕਦੀ ਇੱਧਰ ਆ, ਕਦੀ ਉੱਧਰ ਜਾ, ਕਦੀ ਇੱਧਰ ਆ।
ਸਾਰੇ ਹੀ ਇੱਥੇ ਹੀ ਸੀਗੇ, ਹੁਣ ਮੀਟਿੰਗਾਂ ਤੇ ਹੀ ਜਾਂਦੇ ਨੇ ਉਹ।
ਨਹੀਂ, ਇਕੱਠੇ ਚਲੇ ਗਏ ਸਾਰਿਆਂ ਨੂੰ, ਇਕੱਠੀ ਮੀਟਿੰਗ ਆ ਗਈ, ਇਕੱਠੇ ਚਲੇ ਗਏ, ਕੋਈ ਬੰਦਾ ਹੀ ਹੈ ਨਹੀਂ, ਫਿਰ ਦਫ਼ਤਰ ਚੱਲੂਗਾ ਕਿੱਦਾਂ? ਕੋਈ ਅਫਸਰ ਹੀ ਨਹੀਂ ਬੈਠੇਗਾ ਜਦੋਂ।
ਮੈਨੂੰ ਕਹਿੰਦੇ ਜੀ ਤੁਸੀਂ ਸੋਮਵਾਰ ਆਈਓ। ਫਿਰ ਮੈਂ ਹੁਣ ਸੋਮਵਾਰ ਆਇਆ ਮੈਂ। ਹੁਣ ਕਹਿੰਦੇ ਜੀ ਇਹ ਤੁਹਾਡਾ ਨਾ ਉਹ ਦੂਜਾ ਮੀਟਰ ਹੈ ਮੈਸੇਜ ਵਾਲਾ ਤੇ ਇਹ ਆਨਲਾਈਨ ਹੀ ਹੋਏਗਾ। ਤੇ ਮੈਂ ਕਿਹਾ ਫਿਰ ਤੁਸੀਂ ਮੈਨੂੰ ਸੋਮਵਾਰ ਕਿਉਂ ਬੁਲਾਇਆ ਸੀਗਾ ਜੀ? ਆਹ ਦੇਖੋ, ਕਿਹੜਾ ਕਿਹੜਾ ਬੰਦਾ ਨਹੀਂ ਪਰੇਸ਼ਾਨ ਹੈਗਾ, ਮੈਨੂੰ ਵੀ ਦੱਸੋ ਬਿਜਲੀ ਮਹਿਕਮੇ ਚ ਆ ਕੇ।
ਛੇ ਤਰੀਕ ਨੂੰ ਦੋਨੋਂ ਲੈ ਕੇ ਆਏ। ਜਮਾ ਨਹੀਂ ਹੋਇਆ ਕੰਮ ਕੋਈ ਮਾਤਾ।
ਨਹੀਂ ਹੈ ਫਿਰ ਇਹਨਾਂ ਮਤਲਬ ਕੰਮ ਕਰਕੇ ਰਾਜੀ ਨਹੀਂ ਹੈਗੇ ਬੰਦੇ।
ਅਗਰ ਖਰਾਬ ਹੈਗੀ ਹੈ ਤੇ ਪੂਰੇ ਆਫਿਸ ਦੀ ਖਰਾਬ ਹੋਏਗੀ ਨਾ, ਸਿਰਫ ਉਸ ਕਾਊਂਟਰ ਦੀ ਕਿਉਂ ਖਰਾਬ ਆ? ਬਾਕੀ ਕਿੱਦਾਂ ਚੱਲ ਰਿਹਾ?
ਤੁਹਾਡਾ ਜਿਵੇਂ ਸੱਤ ਤਰੀਕ ਦਾ ਚੈੱਕ ਕੱਟਿਆ, ਇਹ ਲੇਟ ਜਮਾ ਹੋਏਗਾ ਤਾਂ ਲੇਟ ਫੀਸ ਵੀ ਤਾਂ ਲੱਗੇਗੀ ਇੱਥੇ।
ਸੱਤ ਤਰੀਕ ਦਾ ਜੀ। ਲ- ਬਿਲਕੁਲ ਲੇਟ ਲੱਗੇਗੀ, ਲੱਗੇਗੀ, ਇਹਨਾਂ ਨੇ ਥੋੜੀ ਛੱਡ ਦੇਣੀ ਹੈ।
ਚੌਦਾਂ ਪੰਦਰਾਂ ਹਜ਼ਾਰ ਦਾ ਬਿੱਲ ਬਣਾ ਕੇ ਦੇਤਾ। ਮੈਂ ਮੈਂ ਕਹਿੰਦੀ ਮਾਨ ਮਾਸੀ ਆਖਾਂ ਦੱਸੋ। ਸਾਰੇ ਇੱਥੇ ਵਿਹਲੇ ਬੈਠੇ ਨੇ ਜੀ, ਬਸ ਖੱਪ ਪਾਈ ਜਾਂਦੇ ਨੇ, ਬਸ ਹੋਰ ਕੁਝ ਵੀ ਨਹੀਂ ਕਰਦੇ। ਕਦੀ ਇੱਧਰ ਜਾਓ, ਕਦੀ ਉੱਧਰ ਜਾਓ, ਕਦੀ ਉੱਧਰ ਜਾਓ, ਕਦੀ ਉੱਧਰ ਜਾਓ, ਬਸ ਇਹੀ ਕੰਮ।
ਪੀ ਆਈ ਯੂ ਕੋਈ ਫਾਲਟ ਹੈ ਔਰ ਟੈਕਨੀਕਲੀ ਐਰਰ ਹੈ, ਉਹ ਟੈਕਨੀਕਲੀ ਐਰਰ ਜਲਦੀ ਰਿਮੂਵ ਹੋ ਜਾਏਗਾ। ਉਸ ਤੋਂ ਬਾਅਦ ਨਾਲ ਦੀ ਨਾਲ ਸੈਪ ਸਿਸਟਮ ਚੱਲ ਜਾਏਗਾ।
ਦੋ ਘੰਟੇ ਇੱਥੇ ਰੁਕੋ ਨਾ, ਮੈਂ ਤੁਹਾਨੂੰ ਇੰਨੀ ਗਰੰਟੀ ਦੇ ਰਿਹਾ, ਇੱਥੇ ਦੋ ਸੌ ਬੰਦਾ ਇਕੱਠਾ ਹੋ ਜਾਏਗਾ, ਦੋ ਸੌ ਬੰਦਾ, ਔਰ ਉਹ ਸਾਰਾ ਸਾਰਾ ਹੀ ਪਿੱਟ ਕੇ ਜਾਏਗਾ ਇਹਨਾਂ ਨੂੰ।
ਅ, ਸਰਕਾਰਾਂ ਕਿਤੇ ਨਾ ਕਿਤੇ ਦਾਅਵਾ ਕਰਦੀਆਂ ਕਿ ਜਿੰਨੇ ਵੀ ਸਰਕਾਰੀ ਮਹਿਕਮੇ ਨੇ ਉਹਨਾਂ ਦੇ ਵਿੱਚ ਅਗਰ ਤੁਸੀਂ ਕੰਮ ਕਰਨ ਜਾਣਾ ਤੇ ਪਹਿਲ ਦੇ ਆਧਾਰ ਤੇ ਤੁਹਾਡੀ ਸੁਣਵਾਈ ਹੋਏਗੀ ਔਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਲੇਟ ਨਹੀਂ ਹੋਏਗਾ ਔਰ ਟਾਈਮ ਟੂ ਟਾਈਮ ਜਿਹੜਾ ਕੰਮ ਅਪਡੇਟ ਹੋਏਗਾ ਔਰ ਤੁਹਾਨੂੰ ਸਾਰੀ ਸੁਵਿਧਾਵਾਂ ਜਿਹੜੀਆਂ ਆਰਾਮ ਤੱਕ ਤੁਹਾਡੇ ਨਾਲ ਪਹੁੰਚਣਗੀਆਂ। ਅਸੀਂ ਅੱਜ ਖੜ੍ਹੇ ਹਾਂ ਬਿਜਲੀ ਦਫ਼ਤਰ ਫੁਹਾਰ ਵਾਲੇ ਚੌਂਕ ਦੇ ਨੇੜੇ। ਸੋ ਦਫ਼ਤਰ ਦੇ ਅਸੀਂ ਅ, ਬਾਹਰ ਮੌਜੂਦ ਹਾਂ ਔਰ ਨਾਲ ਸਾਡੇ ਭਾਈ ਸਾਹਿਬ ਨੇ। ਇਹਨਾਂ ਦਾ ਕਹਿਣਾ ਵੀ ਮੇਰਾ ਜਿਹੜਾ ਕੰਮ ਹੈ ਉਹ ਹੋ ਨਹੀਂ ਰਿਹਾ ਔਰ ਬਿਜਲੀ ਦਫ਼ਤਰ ਮੈਂ ਗੇੜੇ ਮਾਰ ਮਾਰ ਥੱਕ ਗਿਆ, ਜਦੋਂ ਆਓ ਤੇ ਕਹਿੰਦੇ ਨੇ ਸਰਵਰ ਜਿਹੜਾ ਉਹ ਡਾਊਨ ਚੱਲ ਰਿਹਾ ਔਰ ਇਹਨਾਂ ਦੀ ਹੋਰ ਵੀ ਤਕਲੀਫਾਂ ਨੇ।
ਕਦੀ ਉੱਧਰ ਭੇਜ ਦਿੰਦੇ ਨੇ, ਕਦੀ ਉੱਧਰ ਭੇਜ ਦਿੰਦੇ ਨੇ।
ਅ, ਕੀ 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 ਨਾਮ ਕੀ ਤੁਹਾਡਾ?
ਮੇਰਾ ਕਮਲ ਕੁਮਾਰ ਜੀ।
ਕਮਲ ਕੁਮਾਰ ਜੀ, ਕੀ ਪ੍ਰੋਬਲਮ ਕੀ ਆ ਰਹੀ ਤੁਹਾਨੂੰ? ਤੁਸੀਂ ਇੱਥੇ ਖੜ੍ਹ ਕੇ ਅ, ਕਹਿ ਰਹੇ ਸੀ ਵੀ ਮੇਰਾ ਕੋਈ ਕੰਮ ਨਹੀਂ ਕੀਤਾ ਜਾ ਰਿਹਾ, ਬਿਜਲੀ ਦਫ਼ਤਰ ਵਾਲੇ ਮੇਰੀ ਸੁਣਦੇ ਨਹੀਂ।
ਭਰਾ ਜੀ, ਇਹਨਾਂ ਨੇ ਸਾਲ ਪਹਿਲਾਂ ਮੇਰਾ ਮੀਟਰ ਚੇਂਜ ਕੀਤਾ ਸੀਗਾ, ਠੀਕ ਹੈ ਜੀ, ਉਹ ਵੀ ਰੋ ਪਿੱਟ ਕੇ ਮੈਂ ਕਰਵਾਇਆ। ਮੈਨੂੰ ਪਤਾ ਮੈਂ ਕਿੰਨੇ ਗੇੜੇ ਮਾਰੇ, ਮੈਂ ਹਾਰਟ ਪੇਸ਼ੈਂਟ ਆਦਮੀ ਆ। ਦਵਾਈਆਂ ਇਸ ਟਾਈਮ ਵੀ ਮੇਰੀ ਜੇਬ 'ਚ ਹੈ, ਮੈਂ ਹੁਣ ਲੈ ਕੇ ਆਇਆ ਵਾਂ ਤੇ ਦੋ ਦਵਾਈਆਂ ਅਜੇ ਲੈਣੀਆਂ ਵੀ ਹੈਗੀਆਂ। ਮੈਨੂੰ ਬਾਰ-ਬਾਰ ਉੱਪਰ ਚੜ੍ਹਨਾ ਪੈਂਦਾ, ਕਦੀ ਉੱਧਰ ਉੱਧਰ ਜਾ, ਕਦੀ ਇੱਧਰ ਆ, ਕਦੀ ਉੱਧਰ ਜਾ, ਕਦੀ ਇੱਧਰ ਆ, ਕਦੀ ਉੱਧਰ ਜੇਈ ਨੂੰ ਮਿਲ, ਕਦੀ ਇੱਧਰ ਇੱਧਰ ਨੂੰ ਮਿਲ।
ਕੋਈ ਸ- ਕੋਈ ਸੁਣਵਾਈ ਨਹੀਂ ਹੋ ਰਹੀ।
ਨਹੀਂ, ਪ੍ਰੋਬਲਮ ਕੀ ਆ ਰਹੀ ਹੈ? ਕਿਸ ਕੀ ਕਿਹੜੀ ਸੁਣਵਾਈ ਤੁਹਾਡੀ ਜਿਹੜੀ ਨਹੀਂ ਹੋ ਰਹੀ?
ਪ੍ਰੋਬਲਮ ਭਾਜੀ ਮੀਟਰ ਮੀਟਰ ਚੇਂਜ ਹੋਇਆ ਸੀਗਾ ਜੀ ਮੇਰਾ।
ਅੱਛਾ,
ਮੇਰੇ ਡੀ ਕੋਡ ਦੇ ਬਿੱਲ ਲੱਗ ਕੇ ਆ ਰਹੇ ਨੇ ਵਿੱਚ, ਮੈਂ ਦੋ ਬਿੱਲ ਪੇ ਵੀ ਕੀਤੇ ਨੇ। ਹਜੇ ਕਿ ਮੇਰਾ ਪੇ ਕਰਨਾ ਬਣਦਾ ਨਹੀਂ ਸੀਗਾ, ਮੈਂ ਫਿਰ ਵੀ ਪੇ ਕਰਤੇ। ਮੈਂ ਕਿਹਾ ਚੱਲ ਯਾਰ, ਜੇਕਰ ਬਾਅਦ ਚੋਂ ਬਿੱਲ ਆਏਗਾ ਤੇ ਉਹਦੇ 'ਚ ਕਰ ਦੇਣਗੇ। ਬਟ ਉਲਟਾ ਇਹਨਾਂ ਕੋਲ ਇੱਕ ਬਿੱਲ ਸ਼ੋ ਹੁੰਦਾ ਵਾ, ਮੈਂ ਦੋ ਬਿੱਲ ਪੇ ਕਰ ਚੁੱਕਾ ਵਾਂ। ਮੇਰੇ ਕੋਲ ਰਸੀਦਾਂ ਵੀ ਹੈਗੀਆਂ ਮੋਬਾਈਲ 'ਚ, ਕਿਉਂਕਿ ਅੱਜ ਕੱਲ੍ਹ ਔਨਲਾਈਨ ਦਾ ਜ਼ਮਾਨਾ, ਔਨਲਾਈਨ ਦੀਆਂ ਮੇਰੇ ਕੋਲ ਰਸੀਦਾਂ ਵੀ ਹੈਗੀਆਂ। ਬਟ
ਮਤਲਬ ਤੁਹਾਡਾ ਤੁਹਾਡਾ ਕਹਿਣਾ ਵੀ ਦੋ ਬਿੱਲ ਤੁਸੀਂ ਪੇ ਕਰ ਦਿੱਤੇ ਹੋਏ, ਇਹ ਕਹਿੰਦੇ ਇੱਕ ਜਮ੍ਹਾਂ ਹੋਇਆ ਸਾਡੇ ਕੋਲ।
ਹਾਂਜੀ,
ਮਤਲਬ ਇਹਨਾਂ ਦੇ ਸਿਸਟਮ 'ਚ ਨਹੀਂ ਬੋਲ ਰਿਹਾ ਉਹ।
ਇਹਨਾਂ ਦੇ ਸਿਸਟਮ 'ਚ ਨਹੀਂ ਬੋਲ ਰਿਹਾ।
ਹੂੰ
ਤੇ ਫਿਰ ਮੈਨੂੰ ਕਹਿੰਦੇ ਜੀ ਤੁਸੀਂ ਸੋਮਵਾਰ ਆਈਓ। ਮੈਂ ਉਸ ਟਾਈਮ ਸ਼ੁੱਕਰਵਾਰ ਆਇਆ ਸੀਗਾ, ਸ਼ਨੀਵਾਰ ਇਹਨਾਂ ਦੀ ਛੁੱਟੀ ਰਹਿੰਦੀ ਹੈ। ਫਿਰ ਮੈਂ ਹੁਣ ਸੋਮਵਾਰ ਆਇਆ ਵਾਂ। ਹੁਣ ਕਹਿੰਦੇ ਜੀ ਇਹ ਤੁਹਾਡਾ ਨਾ ਉਹ ਦੂਜਾ ਮੀਟਰ ਆ ਮੈਸੇਜ ਵਾਲਾ, ਤੇ ਇਹ ਔਨਲਾਈਨ ਹੀ ਹੋਏਗਾ। ਤੇ ਮੈਂ ਕਿਹਾ ਫਿਰ ਤੁਸੀਂ ਮੈਨੂੰ ਸੋਮਵਾਰ ਕਿਉਂ ਬੁਲਾਇਆ ਸੀਗਾ ਜੀ? ਹੁਣ ਕਹਿੰਦੇ ਜੀ ਉਹਨਾਂ ਕੋਲ ਜਾਓ, ਹੁਣ ਕਹਿੰਦੇ ਫਿਰ ਦੁਬਾਰਾ ਜੇਈ ਕੋਲ ਜਾਓ, ਜੇਈ ਮਸਲਾ ਹੱਲ ਕਰੇਗਾ। ਤੇ ਜੇਈ ਕੋਲ ਜਾਣਾ ਵਾ, ਜੇਈ ਕਹਿੰਦਾ ਤੁਸੀਂ ਇੱਧਰ ਜਾਓ। ਹੁਣ ਮੈਂ ਕਿਹਦੇ ਕੋਲ ਜਾਵਾਂ ਦੱਸੋ?
ਮਤਲਬ ਸੁਣਵਾਈ ਹੋ ਨਹੀਂ ਰਹੀ।
ਨਾ ਜੀ ਨਾ।
ਇਹ ਕੀ ਇਹ ਕੀ ਚੀਜ਼ ਹੈ ਜਿਹੜੀ ਤੁਸੀਂ ਹੱਥ 'ਚ ਫੜਿਆ? ਕੀ ਚੀਜ਼ ਹੈ ਇਹ?
ਇਹ ਭਾਜੀ ਉਹਨਾਂ ਨੇ ਮੈਨੂੰ ਬਿੱਲ ਬਣਵਾ ਕੇ ਦਿੱਤਾ ਜੀ।
ਹੂੰ ਨਹੀਂ ਇੰਨਾ ਪੈਂਡਿੰਗ ਰਹਿੰਦਾ?
ਹਾਂਜੀ, ਇਹਨਾਂ ਦੇ ਬੰਦੇ ਵੀ ਵਿੱਚੋਂ ਕਈ ਕਹਿ ਕਹਿੰਦੇ ਨੇ, ਮੇਰੀ ਹੁਣੇ ਥੋੜ੍ਹੀ ਜਿਹੀ ਦੇਰ ਪਹਿਲਾਂ ਸੌਰਵ ਸਲੂਜਾ ਜੀ ਨਾਲ ਵੀ ਗੱਲ ਹੋਈ ਸੀਗੀ, ਉਹ ਕਹਿੰਦੇ ਵੀ ਤੁਹਾਡਾ ਬਿੱਲ ਨਹੀਂ ਬਣਦਾ ਹੈਗਾ।
ਹੂੰ
ਮੈਂ ਮੰਨਦਾ ਵਾਂ, ਬਟ ਹੁਣ ਇਹਦੇ 'ਚ ਮੈਂ ਕੁਝ ਨਹੀਂ ਕਰ ਸਕਦਾ।
ਨਹੀਂ, ਸੌਰਵ ਸਲੂਜਾ ਜੀ ਕੌਣ ਨੇ?
ਇੱਥੇ ਕੋਈ ਆ ਬੈਠਦੇ ਨੇ।
ਹੂੰ ਉਹ ਕਹਿੰਦੇ ਬਿੱਲ ਨਹੀਂ ਬਣਦਾ।
ਬਿੱਲ ਨਹੀਂ ਬਣਦਾ, ਬਟ ਹੁਣ ਆਪਾਂ ਕਰ ਵੀ ਕੀ ਸਕਦੇ ਆ? ਕਹਿੰਦੇ ਕਹਿੰਦੇ ਇਹ ਉਹਨਾਂ ਦਾ ਸ- ਕੰਮ ਹੈ, ਜਿਹੜੇ ਜਿਹੜੇ ਮੈਸੇਜ ਵਾਲਾ ਕੰਮ ਕਰਦੇ ਨੇ ਆਨਲਾਈਨ ਵਾਲਾ, ਇਹ ਇਹ ਉਹਨਾਂ ਦਾ ਕੰਮ ਹੈ।
ਹੂੰ
ਹੁਣ ਮੈਂ ਦੱਸੋ ਕਿਹੜੇ ਪਾਸੇ ਜਾਵਾਂ?
ਨਹੀਂ, ਜੇ ਆਨਲਾਈਨ ਮੈਸੇਜ ਦਾ ਕੰਮ ਹੈ, ਹੈ ਤਾਂ ਉਹ ਬਿਜਲੀ ਮਹਿਕਮੇ ਦੇ ਬੰਦੇ ਇਸ ਮਹਿਕਮੇ ਨਾਲ ਰਿਲੇਟਡ ਹੈ ਨਾ, ਤਾਂ ਹੀ ਤੁਹਾਨੂੰ ਮੈਸੇਜ ਆ ਰਹੇ ਨੇ।
ਹੈ ਤਾਂ ਬਿਜਲੀ ਮਹਿਕਮੇ ਦਾ ਨਾ, ਮੈਂ ਉਹੀ ਤਾਂ ਮੈਂ ਕਹਿ ਰਿਹਾ ਨਾ ਵੀ ਮੈਨੂੰ ਤਾਂ ਤੁਸੀਂ ਪੰਦਰਾਂ ਹਜ਼ਾਰ ਚੌਦਾਂ ਪੰਦਰਾਂ ਹਜ਼ਾਰ ਦਾ ਬਿੱਲ ਬਣਾ ਕੇ ਦੇਤਾ।
ਹੂੰ
ਮੈਂ ਮੈਂ ਕਹਿੰਦੀ ਮਾਣ ਮਾਸੀ ਆਖਾਂ ਦੱਸੋ, ਮੈਂ ਕਿੱਥੇ ਜਾਵਾਂ? ਮੈਂ ਹਰ ਵਾਰੀ ਬਿੱਲ ਹੀ ਪੇ ਕਰਦਾ ਰਵਾਂ?
ਪਰ ਸਰਕਾਰਾਂ ਤਾਂ ਕਹਿੰਦੀਆਂ ਵੀ ਅਸੀਂ ਬੜੀਆਂ ਸਹੂਲਤਾਂ ਦਿੱਤੀਆਂ ਹੋਈਆਂ, ਜਿਹੜੇ ਦਫ਼ਤਰ ਜਾਣਗੇ।
ਨਾ ਜੀ ਨਾ। ਇੱਥੇ ਇੱਕ ਹੁਣ ਬਜ਼ੁਰਗ ਆਇਆ ਸੀਗਾ ਜੀ, ਉਹ ਵਿਚਾਰੇ ਕੋਲ ਤੁਰਿਆ ਵੀ ਨਹੀਂ ਜਾਂਦਾ ਪਿਆ ਸੀਗਾ।
ਹੂੰ
ਕਹਿੰਦਾ ਡੇਢ ਸਾਲ ਹੋ ਗਿਆ ਵਾ, ਡੇਢ ਸਾਲ। ਉਹ ਵਿਚਾਰਾ ਹੁਣ ਵੀ ਮੈਨੂੰ ਲੱਗਦਾ ਫੋਟੋ ਸਟੇਟ ਕਰਾਉਣ ਭੇਜਿਆ ਇਹਨਾਂ ਨੇ। ਡੇਢ ਸਾਲ ਤੋਂ ਉਹ ਕਹਿੰਦਾ ਮੇਰਾ, ਕਹਿੰਦਾ ਮੀਟਰ ਮੇਰੇ ਨਾਮ ਹੋਣਾ ਸੀਗਾ ਅਜੇ, ਕਹਿੰਦਾ ਉਹਨਾਂ ਨੇ ਮੇਰੇ ਨਾਂ ਨਹੀਂ ਕੀਤਾ ਹੈਗਾ। ਕਹਿੰਦਾ ਮੈਨੂੰ ਕਦੀ ਇੱਧਰ ਭੇਜ ਦਿੰਦੇ ਨੇ, ਕਦੀ ਉੱਧਰ ਭੇਜ ਦਿੰਦੇ ਨੇ, ਕਦੀ ਇੱਧਰ ਭੇਜ ਦਿੰਦੇ ਨੇ, ਕਦੀ ਉੱਧਰ ਭੇਜ ਦਿੰਦੇ ਨੇ। ਜੇ ਕਹਿੰਦੇ ਉਹ ਤੇ ਹੁਣੇ ਹੀ ਉਹ ਆਉਣ ਵਾਲੇ ਹੀ ਹੋਣੇ ਨੇ, ਫੋਟੋ ਸਟੇਟ ਕਰਾਉਣ ਗਏ ਹੋਏ ਨੇ।
ਮਤਲਬ ਸੁਣਵਾਈ ਨਾ ਦੇ ਬਰਾਬਰ ਹੈ, ਕੋਈ ਵੀ ਸੁਣਵਾਈ ਨਹੀਂ ਕਰਦਾ।
ਨਾ ਜੀ ਨਾ, ਸਾਰੇ ਇੱਥੇ ਵਿਹਲੇ ਬੈਠੇ ਨੇ ਜੀ, ਬਸ ਖੱਪ ਪਾਈ ਜਾਂਦੇ ਨੇ, ਬਸ ਹੋਰ ਕੁਝ ਵੀ ਨਹੀਂ ਕਰਦੇ। ਕਦੀ ਇੱਧਰ ਜਾਓ, ਕਦੀ ਉੱਧਰ ਜਾਓ, ਕਦੀ ਉੱਧਰ ਜਾਓ, ਕਦੀ ਉੱਧਰ ਜਾਓ, ਬਸ ਇਹੀ।
शनिवार का आए, सौ रुपया किराया बिजली बिल जमा करने शनिवार का आए, घूर के गए, फिर आज घूर के जाओ, सौ सौ रुपया किराया लग रहा है।
ਆਹ ਇੱਧਰ ਦੇਖ ਲਓ ਜੀ, ਇਹ ਇੱਕ ਹੋਰ।
नहीं, क्यों नहीं जमा कर रहे?
फिर वही बंद है।
ਸਿਸਟਮ ਨਹੀਂ ਚੱਲ ਰਿਹਾ।
हाँ, और नहीं बता भी नहीं रहा कि चलो आज नहीं तो कल भी आओ।
ਹੂੰ
ऊपर चढ़ नहीं बेटा होता है, और तब देखो ऊपर
ਹੂੰ
ਅਗਰ ਸਰ ਤੁਸੀਂ ਇੱਥੇ ਇੱਕ ਘੰਟਾ, ਇਹ ਇੱਕ ਦੋ ਘੰਟੇ ਇੱਥੇ ਰੁਕੋ ਨਾ, ਮੈਂ ਤੁਹਾਨੂੰ ਇੰਨੀ ਗਰੰਟੀ ਦੇ ਰਿਹਾ ਨਾ, ਇੱਥੇ ਦੋ ਸੌ ਬੰਦਾ ਇਕੱਠਾ ਹੋ ਜਾਏਗਾ, ਦੋ ਸੌ ਬੰਦਾ, ਔਰ ਉਹ ਸਾਰਾ ਦਾ ਸਾਰਾ ਹੀ ਪਿੱਟ ਕੇ ਜਾਏਗਾ ਇਹਨਾਂ ਨੂੰ।
नीचा कर हैं, एक दस बजे से बैठल हैं।
एक बार
ਮੈਨੂੰ ਮੈਨੂੰ ਤਿੰਨ ਘੰਟੇ ਹੋ ਗਏ ਨੇ ਇੱਥੇ ਖੜੇ ਨੂੰ, ਮੈਂ ਤੁਹਾਡੀ ਵੇਟ ਕਰ ਰਿਹਾ ਸੀਗਾ ਤੇ ਮੈਂ ਕਮ ਸੇ ਕਮ ਸੌ ਬੰਦਿਆਂ ਨੂੰ ਮਿਲ ਚੁੱਕਾ ਵਾਂ।
हाँ, चार में एक तो बिजली बिल इतना, एक फिर ऊपर से किराया लगा लगा घूर के जाओ।
ਤੁਸੀਂ ਇੱਕ ਗੱਲ ਦੇਖੋ, ਜੇ ਅਗਰ ਸੌ ਬੰਦੇ ਇੱਥੋਂ ਪਰੇਸ਼ਾਨ ਹੋ ਕੇ ਜਾ ਰਹੇ ਨੇ, ਕੋਈ ਕੰਮ ਉੱਥੇ ਹੁੰਦਾ ਹੀ ਨਹੀਂ ਪਿਆ, it means.
नहीं, शनिवार भी आप आए, वापस चले गए, आज भी आए, आज भी कह रहे नहीं जमा हो रहा।
हाँ, घूर के गए, हाँ। नहीं हो रहा। अब ये दो रोज दो रोज के किराया भी और ऊपर से बिजली बिल भी इतना आ गया। मैं मरूंगी कि बचूंगी ऐसे में?
नहीं, किराया अगर बिल जमा नहीं होगा तो उसका जुर्माना भी पड़ेगा, फिर वो कौन देगा?
यही हालत। हाँ, फिर जुर्माना कौन देगा? जुर्माना भी तो पड़ जाएगा। वो डेट पर फेल हो गया, इतवार हो गया बीच में, वो भी बंद हो गया। अब फिर सोमवार आए, दस बजे से बैठल हैं, फिर घूर के जाओ। क्या करूं मैं? गरीब आदमी ऐसे मरेगा कि बचे?
ਫਿਰ ਇੱਕ ਬੰਦਾ ਹੁਣ ਮਿਲਿਆ ਮੈਨੂੰ, ਉਹ ਕਹਿੰਦਾ ਜੀ ਥ੍ਰੀ ਫੇਜ਼ ਦਾ ਮੇਰਾ ਮੀਟਰ ਚੇਂਜ ਕਰ ਰਹੇ ਨੇ ਤੇ ਕਹਿੰਦੇ ਜੀ ਥ੍ਰੀ ਫੇਜ਼ ਮੀਟਰ ਦੇ ਪੈਸੇ ਲੱਗਣਗੇ ਤੁਹਾਡੇ। ਹੁਣ ਮੈਨੂੰ ਤਾਂ ਪਤਾ ਨਹੀਂ ਜੀ, ਮੈਂ ਮੇਰੇ ਤਾਂ ਪਹਿਲਾਂ ਤਾਂ ਮੇਰੇ ਵਾਰੀ ਤਾਂ ਲੱਗੇ ਨਹੀਂ ਸੀਗੇ। ਮੈਂ ਕਿਹਾ ਵੀ ਭਾਈ ਤੇਰੇ ਵਾਰੀ ਵੀ ਕਿਉਂ ਲੱਗ ਜਾਣਗੇ? ਹੁਣ ਤੁਸੀਂ ਦੱਸੋ ਵੀ ਇਹ ਇੱਥੇ ਇੰਨੀ ਪਰੇਸ਼ਾਨੀ ਦੇ ਰਹੇ ਨੇ।
ਸੋ ਸਰਕਾਰਾਂ ਕਿਤੇ ਨਾ ਕਿਤੇ ਦਾਅਵਾ ਕਰ ਰਹੀਆਂ ਵੀ ਜਿਹੜੀਆਂ ਸੁਵਿਧਾਵਾਂ ਨੇ ਉਹ ਆਮ ਲੋਕਾਂ ਨੂੰ ਮਿਲ ਰਹੀਆਂ ਸਰਕਾਰੀ ਦਫ਼ਤਰਾਂ ਦੇ ਵਿੱਚ, ਪਰ ਜੇ ਇਹ ਹਾਲਾਤ ਨੇ, ਸਿਸਟਮ ਨਹੀਂ ਚੱਲ ਰਹੇ, ਸਰਵਰ ਨਹੀਂ ਚੱਲ ਰਹੇ, ਪਰ ਇਹ ਲੋਕਾਂ ਦੀ ਕੀ ਗਲਤੀ ਹੈ ਜਿਹੜੇ ਬਿੱਲ ਜਮ੍ਹਾਂ ਕਰਾਉਣ ਦੀ ਆਪਣੇ ਘਰੋਂ ਕਿਰਾਇਆ ਖਰਚ ਕੇ ਇੱਥੇ ਆਏ ਨੇ, ਪਰ ਬਿੱਲ ਨਹੀਂ ਜਮ੍ਹਾਂ ਹੋ ਰਹੇ। ਉਹ ਅ, ਅੰਦਰੋਂ ਮਹਿਕਮੇ ਵਾਲੇ ਦਾ ਕਹਿਣਾ ਵੀ ਸਾਡਾ ਜਿਹੜਾ ਸਰਵਰ ਹੈ, ਸਾਡੇ ਸਿਸਟਮ ਨੇ ਜਿਹੜੇ, ਸਾਡੇ ਕੰਪਿਊਟਰ ਹੈ ਸਾਡੇ, ਉਹ ਜਿਹੜੇ ਨਹੀਂ ਚੱਲ ਰਹੇ। ਔਰ ਬਿੱਲ ਦੀ ਗੱਲ ਵੀ ਇਹਨਾਂ ਨੇ ਕੀਤੀ ਵੀ ਦੋ ਵਾਰੀ ਬਿੱਲ ਆ ਗਈ ਹੈ।
ਫਿਰ ਕਹਿੰਦੇ ਜੀ ਪਟਿਆਲੇ ਤੋਂ ਬੰਦ ਆ, ਕਹਿੰਦੇ ਪਟਿਆਲੇ ਤੋਂ ਬੰਦ ਆ, ਪਟਿਆਲੇ ਤੋਂ ਬੰਦ।
ਪਟਿਆਲੇ ਤੋਂ ਤਾਰਾਂ ਪਟਿਆਲੇ ਤੋਂ ਆ ਰਹੀਆਂ ਇਹਨਾਂ ਦੀਆਂ।
मेरा तो वो भी नहीं बता रहे हैं।
ਹਾਂ, ਇਹਨਾਂ ਦੀਆਂ ਤਾਰਾਂ ਪਟਿਆਲੇ ਤੋਂ ਆ ਰਹੀਆਂ। ਨਹੀਂ ਫਿਰ ਤੁਸੀਂ ਇੱਥੇ ਬੈਠੇ ਕੀ ਕਰਦੇ ਪਏ?
मेरा तो वो भी नहीं,
ਤੁਸੀਂ ਵੀ ਪਟਿਆਲੇ ਜਾਓ ਭਾਈ ਫਿਰ। ਨਹੀਂ ਫਿਰ ਤੁਸੀਂ ਸਾਨੂੰ ਕਿਉਂ ਪਰੇਸ਼ਾਨ ਕੀਤਾ ਹੋਇਆ ਵਾ?
मेरा तो वो भी नहीं बता रहे।
ਡੇਢ ਸਾਲ ਹੋ ਗਿਆ, ਸੌ ਸਾਲ ਹੋ ਗਿਆ, ਕਾਹਦੇ ਵਾਸਤੇ ਵਾਏ ਕਿਉਂ?
ਮਤਲਬ ਡੇਢ ਸਾਲ ਤੋਂ ਤੁਸੀਂ ਚੱਕਰ ਮਾਰ ਮਾਰ ਥੱਕ ਗਏ ਹੋ, ਕੰਮ ਜ਼ੀਰੋ, ਕੰਮ ਨਾ ਦੇ ਬਰਾਬਰ।
ਭਰਾ ਜੀ ਗੱਲ ਨਹੀਂ ਸਮਝਦੇ ਪਏ। ਪਹਿਲਾਂ ਰੋ ਬੈਠ ਕੇ ਮੈਂ ਮੀਟਰ ਚੇਂਜ ਕਰਵਾਇਆ, ਮੈਨੂੰ ਪਤਾ ਮੈਂ ਕਿੱਦਾਂ ਕਰਵਾਇਆ ਵਾ। ਉਸ ਤੋਂ ਬਾਅਦ ਜਦੋਂ ਮੈਂ ਚਾਰ ਮਹੀਨੇ ਛੇ ਮਹੀਨੇ ਮੈਂ ਸ਼ਾਂਤ ਹੋ ਕੇ ਬਹਿ ਗਿਆ, ਮੈਂ ਕਿਹਾ ਚੱਲ ਯਾਰ ਹੁਣ ਜ਼ੀਰੋ ਬਿੱਲ ਆ ਰਿਹਾ। ਉਸ ਤੋਂ ਬਾਅਦ ਡੀ ਕੋਡ ਦਾ ਬਿੱਲ ਆਉਣਾ ਸ਼ੁਰੂ ਹੋ ਗਿਆ, ਦੋ ਵਾਰੀ ਬਿੱਲ ਆਇਆ, ਫਿਰ ਇੱਕ ਇੱਕ ਅੱਧੀ ਵਾਰੀ ਫਿਰ ਫਿਰ ਵਿੱਚ ਦੂਜੀ ਵਾਰ ਆ ਗਿਆ, ਜ਼ੀਰੋ ਆ ਗਿਆ। ਹੁਣ ਫਿਰ ਉਹ ਹੁਣ ਪੰਦਰਾਂ ਹਜ਼ਾਰ ਦਾ ਬਿੱਲ ਬਣਾ ਕੇ ਦੇ ਦਿੱਤਾ, ਜਦ ਹਜੇ ਕਿ ਮੇਰਾ ਕੋਈ ਬਣਦਾ ਹੈ ਨਹੀਂ ਇਹਨਾਂ ਦਾ।
ਉਹ ਲੁਧਿਆਣੇ ਬਿਜਲੀ ਦਫ਼ਤਰ ਮੌਜੂਦ ਹਾਂ ਔਰ ਤੁਹਾਨੂੰ ਦੱਸ ਦਈਏ ਵੀ ਇੱਥੇ ਟਾਈਮ ਜਿਹੜਾ ਹੈ ਘੜੀ ਦੇ ਮੁਤਾਬਕ ਅ, ਸਵੇਰ ਦੇ ਬਾਰਾਂ ਵਜੇ ਨੇ। ਸੋ ਦਫ਼ਤਰ ਖਾਲੀ ਨੇ, ਕੁਰਸੀਆਂ ਖਾਲੀ ਨੇ, ਕੋਈ ਬੰਦਾ ਇੱਥੇ ਅ, ਪੁੱਛਣ ਵਾਲਾ ਨਹੀਂ ਹੈ। ਇਹ ਲੋਕ ਜਿਹੜੇ ਨੇ ਪਰੇਸ਼ਾਨ ਨੇ ਵੀ ਇਹਨਾਂ ਨੂੰ ਪਤਾ ਲੱਗ ਰਿਹਾ ਵੀ ਇਹ ਲੋਕ ਕੰਮ ਕਰਾਉਣ ਆਏ ਨੇ, ਪਰ ਅਫਸਰ ਸਾਹਿਬਾਨ ਇੱਥੇ ਮੌਕੇ 'ਤੇ ਮੌਜੂਦ ਨਹੀਂ ਹੈਗੇ। ਲੋਕ ਇੱਦਾਂ ਹੀ ਵਾਪਸ ਜਾ ਰਹੇ ਨੇ। ਇੱਧਰ ਵੀ ਬੰਦ ਹੈ, ਉੱਧਰ ਵੀ ਬਿਲਕੁਲ ਬੰਦ ਆ, ਲੋਕ ਵਾਪਿਸ ਹੋ ਵਾਪਿਸ ਜਾ ਰਹੇ ਨੇ। ਉਹ ਦੇਖੋ, ਉਹ ਵੀ ਮੈਡਮ ਆਏ ਨੇ, ਉਹ ਵੀ ਵਾਪਸ ਜਾ ਰਹੇ ਨੇ, ਕੰਮ ਨਹੀਂ ਹੋ ਪਾ ਰਿਹਾ ਉਹਨਾਂ ਦਾ। ਸੋ ਕੁਰਸੀਆਂ ਬਿਲਕੁਲ ਖਾਲੀ ਨੇ, ਅਫਸਰ ਸਾਹਿਬਾਨ ਜਿਹੜੇ ਨੇ ਉਹ ਆਪਣੀ ਕੁਰਸੀਆਂ ਛੱਡ ਕੇ ਜਿਹੜੇ ਕਿਤੇ ਗਏ ਨੇ। ਸੋ ਇੱਥੇ ਇੱਕ ਲੇਡੀਜ਼ ਬੈਠੇ ਨੇ ਅਤੇ ਉਹਨਾਂ ਦਾ ਕੰਮ ਹੈ ਵੀ ਜਦੋਂ ਕੋਈ ਆਉਂਦਾ ਜਾਂਦਾ ਅਫਸਰ ਦੇ ਵਿੱਚ ਤਾਂ ਉਹ ਪਾਣੀ ਵਗੈਰਾ ਪਿਲਾਉਂਦੇ ਨੇ। ਉਹਨਾਂ ਦਾ ਕਹਿਣਾ ਵੀ ਉਹ ਇਹ ਕਹਿ ਰਹੇ ਨੇ, ਇਹਨਾਂ ਦਾ ਐਕਸਕਿਊਜ਼ ਹੈ ਵੀ ਜਿਹੜੇ ਲੋਕ ਨੇ ਉਹ ਕਹਿੰਦੇ ਵੀ ਪਟਿਆਲੇ ਤੋਂ ਸਰਵਰ ਬੰਦ ਹੈ ਜੀ, ਪਟਿਆਲੇ ਤੋਂ ਸਿਸਟਮ ਬੰਦ ਹੈ, ਇਸ ਕਰਕੇ ਸਰਵਰ ਨਹੀਂ ਚੱਲ ਰਿਹਾ ਤਾਂ ਕੰਮ ਲੋਕਾਂ ਦੇ ਨਹੀਂ ਹੋ ਰਹੇ। ਸੋ ਲੋਕ ਵਾਪਸ ਜਾ ਰਹੇ, ਤੁਹਾਨੂੰ ਦਿਖਾਏ ਨੇ।
अभी तो मैडम कहा है कि साढ़े ग्यारह बजे आ जाना, फिर जाते चले।
ਇਹ ਭਾਈ ਸਾਹਿਬ ਖੜੇ, ਇਹ ਇਹ ਮਾਤਾ ਜੀ ਸ਼ਨੀਵਾਰ ਵੀ ਆਏ ਨੇ, ਇਹ ਅੱਜ ਵੀ ਆਏ ਨੇ, ਪਰ ਕੰਮ ਨਹੀਂ ਹੋਇਆ ਇਹਨਾਂ ਦਾ।
नहीं, अभी का साढ़े ग्यारह बजे है तो हम कहे चलो बारह बजे बैठ लेते हैं। अभी घूर के गए, मैडम उठ गया, अब क्या करूँ मैं? ऐसे घेरा लगाते रहो।
हाँ, अगर अब आप सौ रुपये किराया भी लगा
हाँ, किराया लगता है, जुर्माना लगता है। देखो जुर्माना है बिजली बिल पर, तो फिर कहाँ से दूँ?
ਆਂਟੀ, ਉਹਨਾਂ ਦਾ ਨੰਬਰ ਨੰਬਰ ਹੈਗਾ ਕੋਈ ਅਫਸਰ ਸਾਹਿਬਾਨਾਂ ਦਾ ਨੰਬਰ ਦੇ ਦਿਓ ਸਾਨੂੰ, ਅਸੀਂ ਗੱਲ ਕਰ ਲਈਏ ਫੋਨ ਤੇ, ਫੋਨ ਤੇ ਉਹਨਾਂ ਨਾਲ ਗੱਲ ਕਰ ਲਈਏ।
ਅਸੀਂ ਨੰਬਰ ਰੱਖਦੇ ਨਹੀਂ, ਅਸੀਂ ਪੰਜ ਵਜੇ ਤੱਕ।
ਨਹੀਂ, ਤੁਹਾਨੂੰ ਕਹਿ ਕੇ ਗਏ ਨਾ ਵੀ ਮੀਟਿੰਗ ਤੇ ਚੱਲੇ ਹਾਂ ਅਸੀਂ, ਸਾਰੇ ਅਫਸਰ ਕਹਿੰਦੇ ਮੀਟਿੰਗ ਤੇ ਚਲੇ ਗਏ ਜੀ, ਇੱਥੋਂ ਕੋਈ ਦਫ਼ਤਰ 'ਚ ਬੈਠਾ ਹੀ ਕੋਈ ਨਹੀਂ।
ਹਾਏ, ਮੈਨੂੰ ਤਾਂ ਜਿਹੜੇ ਕਿ ਮੈਡਮ ਸਾਰੇ ਇੱਕ ਇੱਥੇ ਹੀ ਸੀਗੇ, ਹੁਣ ਮੀਟਿੰਗਾਂ 'ਤੇ ਹੀ ਜਾਂਦੇ ਨੇ ਉਹ।
ਨਹੀਂ, ਇਕੱਠੇ ਚਲੇ ਗਏ ਸਾਰਿਆਂ ਨੂੰ, ਇਕੱਠੀ ਮੀਟਿੰਗ ਆ ਗਈ, ਇਕੱਠੇ ਚਲੇ ਗਏ, ਕੋਈ ਬੰਦਾ ਹੀ ਹੈ ਨਹੀਂ, ਫਿਰ ਦਫ਼ਤਰ ਚੱਲੂਗਾ ਕਿੱਦਾਂ? ਕੋਈ ਅਫਸਰ ਹੀ ਨਹੀਂ ਬੈਠੇਗਾ ਜਦੋਂ।
लंच में आ जाएगा वो पहले चल।
ਤੁਸੀਂ ਪਤਾ ਕਰ ਲਓ, ਉੱਧਰ ਜਾਓ, ਜਾਓ ਪਤਾ ਕਰ ਲਓ ਫਿਰ ਉਹਨਾਂ ਕੋਲ।
ਕਿਹਨਾਂ ਤੋਂ?
ਮੈਨੂੰ ਤਾਂ ਜਿੱਦਾਂ ਉਹਨਾਂ ਨੇ ਕਿਹਾ ਮੈਂ ਤਾਂ ਉੱਦਾਂ ਕਹਿ ਦਿੱਤਾ, ਮੀਟਿੰਗ 'ਤੇ ਜਾਂਦੇ ਆ ਤੇ ਮੀਟਿੰਗ ਦਾ ਕਹਿ ਗਏ ਉਹ।
ਨਹੀਂ, ਮੈਨੂੰ ਨੰਬਰ ਦੇ ਦਿਓ ਨਾ ਉਹਨਾਂ ਦਾ, ਕਿਸੇ ਦਾ ਨੰਬਰ ਦੇ ਦਿਓ, ਅਸੀਂ ਅਸੀਂ ਗੱਲ ਕਰ ਲਈਏ।
ਨੰਬਰ ਹੈ ਹੀ ਨਹੀਂ ਸਾਡੇ ਕੋਲ, ਅਸੀਂ ਰੱਖਦੇ ਨਹੀਂ, ਅਸੀਂ ਪੰਜ ਵਜੇ ਤੱਕ ਤਾਂ ਉਰੇ ਰਹਿਣਾ।
ਹੁਣ ਤੁਸੀਂ ਅਫਸਰਾਂ ਦੇ ਅ- ਅਸੀਂ ਅੰਦਰ ਰੂਮ 'ਚ ਨਹੀਂ ਨਾ ਵੜ ਸਕਦੇ ਕਿਉਂਕਿ ਪ੍ਰਾਈਵੇਟ ਤੁਹਾਡਾ, ਅਸੀਂ ਬੰਦੇ ਹਾਂ, ਸਰਕਾਰੀ ਰਿਕਾਰਡ ਪਿਆ, ਅੰਦਰ ਨਹੀਂ ਜਾ ਸਕਦੇ ਅਸੀਂ।
ਨਹੀਂ ਨਹੀਂ, ਅਸੀਂ ਹਾਂਜੀ, ਨਹੀਂ ਨਹੀਂ, ਉਹ ਤਾਂ ਠੀਕ ਹੈ ਤੁਹਾਡੀ।
ਤੁਸੀਂ ਮਾੜਾ ਜਿਹਾ ਨੰਬਰ ਹੈਗਾ, ਨੰਬਰ ਸਾਨੂੰ ਪ੍ਰੋਵਾਈਡ ਕਰਾ ਦਿਓ।
ਨੰਬਰ ਸਾਡੇ ਕੋਲ ਹੁੰਦਾ ਹੀ ਨਹੀਂ, ਅਸੀਂ ਲੈਂਦੇ ਨਹੀਂ ਨੰਬਰ। ਅਸੀਂ ਪੰਜ ਵਜੇ ਤੱਕ ਉਰੇ ਬੈਠਣਾ ਹੁੰਦਾ ਆ, ਅਸੀਂ ਨੰਬਰ ਕੀ ਕਰਨਾ ਉਹਨਾਂ ਦਾ।
ਨਹੀਂ, ਤੁਸੀਂ ਤਾਂ ਆਪਣੀ ਡਿਊਟੀ ਬੜੀ ਇਮਾਨਦਾਰੀ ਨਾਲ ਨਿਭਾ ਰਹੇ ਹੋ, ਤੁਸੀਂ ਪੰਜ ਵਜੇ ਤੱਕ ਬਹਿਣਾ, ਪਰ ਉਹ ਜਿਹੜੇ ਅਫਸਰ ਸਾਹਿਬਾਨ ਹੁਣ ਚਲੇ ਗਏ, ਛੱਡ ਗਏ, ਲੋਕ ਇੱਥੇ ਖੜ੍ਹੇ ਆ, ਕੰਮ ਕੌਣ ਕਰੇਗਾ ਉਹਨਾਂ ਦੇ?
ਫਿਰ ਉਹ ਗਏ ਨੇ ਉਹ ਮੀਟਿੰਗਾਂ 'ਤੇ, ਤਾਂ ਫਿਰ ਮੈਂ ਤਾਂ ਉਵੇਂ ਹੀ ਕਹੂੰਗੀ ਜਿਵੇਂ ਮੈਨੂੰ ਕਹਿ।
ਚਲੋ, ਤੁਸੀਂ ਆਪਣੀ ਜਗ੍ਹਾ ਸਹੀ ਹੋ ਵੀ ਇਹਨਾਂ ਨੇ ਕਿਹਾ ਵੀ ਮੈਂ ਨੰਬਰ ਜਿਹੜੀ ਨਹੀਂ ਦੇ ਸਕਦੀ। ਸੋ ਇਹ ਵੀ ਅ, ਨਹੀਂ ਨਹੀਂ ਕੋਈ ਗੱਲ ਨਹੀਂ, ਨਹੀਂ ਨਹੀਂ ਬਿਲਕੁਲ ਠੀਕ ਹੈ, ਤੁਸੀਂ ਕੋਈ ਕਹਿ ਸਕਦੇ ਹੋ। ਸੋ ਇਹ ਵੀ ਭਾਈ ਸਾਹਿਬ ਆਏ ਨੇ, ਇਹ ਵੀ ਉੱਪਰ ਕਦੀ ਜਾ ਰਹੇ ਨੇ, ਕਦੀ ਥੱਲੇ ਆ ਰਹੇ ਨੇ, ਕੰਮ ਇਹਨਾਂ ਦਾ ਵੀ ਨਹੀਂ ਹੋ ਰਿਹਾ।
ਆਹ ਦੇਖੋ, ਛੇ ਤਰੀਕ ਦਾ, ਛੇ ਤਰੀਕ ਨੂੰ ਆਇਆ।
ਸੱਤ ਤਰੀਕ ਹੈ ਚੈੱਕ ਦੀ ਫੋਟੋ।
ਆਹ ਦੇਖੋ, ਕਿਹੜਾ ਕਿਹੜਾ ਬੰਦਾ ਨਹੀਂ ਪਰੇਸ਼ਾਨ ਹੈਗਾ, ਮੈਨੂੰ ਵੀ ਦੱਸੋ।
ਆਹ ਦੇਖੋ, ਛੇ ਤਰੀਕ ਨੂੰ ਦੋਨੋਂ ਲੈ ਕੇ ਆਏ ਸੀ।
ਬਿਜਲੀ ਮਹਿਕਮੇ ਚ ਆ ਕੇ ਨਹੀਂ ਹੈ, ਫਿਰ ਇਹਨਾਂ ਮਤਲਬ ਕੰਮ ਕਰਕੇ ਰਾਜੀ ਨਹੀਂ ਹੈਗੇ ਬੰਦੇ।
ਜਮ੍ਹਾਂ ਨਹੀਂ ਹੋਇਆ ਕੰਮ, ਵਾਪਸ
ਇਹ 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 ਸਾਡੀ ਸਿਰਦਰਦੀ ਥੋੜੀ
ਨਹੀਂ
ਨਹੀਂ, ਇਹਨਾਂ
ਹੈ।
ਸਾਰੇ
ਜੇ ਅਗਰ ਤੁਸੀਂ ਬਿੱਲ ਲੈਣ ਦੇ
ਦਾ ਇਹਨਾਂ ਦਾ
ਸਰ
ਹੱਕ ਰੱਖਦੇ ਹੋ
ਵਿਕਾਸ ਜੀ ਨਾਲ ਗੱਲ ਹੋਈ, ਉਹ ਕਹਿੰਦੇ
ਸਰ
ਤੇ
ਬੰਦੇ ਆ ਗਏ ਨੇ,
ਮੇਰੀ
ਫਿਰ ਕਮ ਸੇ ਕਮ
ਉਹਨੂੰ
ਸਰ ਇੱਕ ਚੀਜ਼
ਤੁਸੀਂ
ਉਹਨੂੰ ਕਰ ਦਿੰਦੇ।
ਦੱਸੋ, ਕੰਪਿਊਟਰ ਦੀ ਕਨੈਕਟੀਵਿਟੀ ਅਗਰ ਖਰਾਬ ਹੈਗੀ ਹੈ ਤੇ ਪੂਰੇ ਆਫਿਸ ਦੀ ਖਰਾਬ ਹੋਏਗੀ ਨਾ, ਸਿਰਫ ਉਸ ਕਾਊਂਟਰ ਦੀ ਕਿਉਂ ਖਰਾਬ ਆ, ਬਾਕੀ ਕਿੱਦਾਂ ਚੱਲ ਰਹੇ?
ਦੂਜਾ ਕੰਮ ਵੀ ਤਾਂ ਕਰੋ ਨਾ ਯਾਰ ਕੋਈ।
ਇਹਦਾ ਜਵਾਬ ਦੇਣ ਨਾ, ਬਾਕੀ ਕਿੱਦਾਂ ਚੱਲ ਰਹੇ?
ਸੋ ਅਗਰ ਤੁ ਤੁਹਾਡਾ ਜਿਵੇਂ ਸੱਤ ਤਰੀਕ ਦਾ ਚੈੱਕ ਕੱਟਿਆ, ਇਹ ਲੇਟ ਜਮ੍ਹਾਂ ਹੋਏਗਾ ਤਾਂ ਲੇਟ ਫੀਸ ਵੀ ਤਾਂ ਲੱਗੇਗੀ ਇੱਥੇ।
ਸੱਤ ਤਰੀਕ ਦਾ ਜੀ ਲ- ਬਿਲਕੁਲ ਲੇਟ ਲੱਗੇਗੀ ਲੱਗੇਗੀ ਇਹਨਾਂ ਨੇ ਥੋੜੀ ਛੱਡ ਦੇਣੀ ਹੈ, ਉਹ ਤਾਂ ਸਾਡੇ ਸਿਰ ਤੇ ਪੈ ਜਾਣੀ ਹੈ। ਗਲਤੀ ਇਹਨਾਂ ਦੀ ਹੈ, ਭੁਗਤੀ ਹੈ ਅਸੀਂ ਪਬਲਿਕ।
ਕ- ਕਰੋ ਰਿਪੋਰਟ, ਇਹ ਵੀ ਇਹ ਵੀ ਭੇਜੋ, ਇਹਨਾਂ ਨੂੰ ਵੀ ਭੇਜੋ।
ਸੋ ਲੋਕ ਅ, ਜਿਹੜੇ ਨੇ ਪਰੇਸ਼ਾਨ ਹੋ ਰਹੇ, ਤੁਹਾਨੂੰ ਤਸਵੀਰਾਂ ਵੀ ਦਿਖਾਇਆ। ਕਿਤੇ ਨਾ ਕਿਤੇ ਸਰਕਾਰ ਕਹਿ ਰਹੀ ਹੈ ਵੀ ਕੰਮ ਜਿਹੜੇ ਬੜੇ ਸੁਵਿਧਾਜਨਕ ਹੋ ਰਹੇ ਨੇ, ਬੜੇ ਅੱਛੇ ਹਾਲਾਤਾਂ ਦੇ ਵਿੱਚ ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮ ਹੋ ਰਿਹਾ, ਪਰ ਐਗਜ਼ਾਮਪਲ ਤੁਹਾਡੇ ਸਾਹਮਣੇ ਨੇ, ਇਹ ਜਿਹੜੇ ਲੋਕ ਖੜ੍ਹੇ ਨੇ ਇਹ ਪਰੇਸ਼ਾਨ ਹੋ ਰਹੇ ਆ।
ਤੁਸੀਂ ਪ੍ਰਸ਼ਾਸਨ ਕੋਲੋਂ ਇਹ ਤਾਂ ਪੁੱਛ ਸਕਦੇ ਹੋ ਕਿ ਬਾਕੀ ਕਨੈਕਟੀਵਿਟੀ ਕਿੱਦਾਂ ਚੱਲ ਰਹੀ ਹੈ, ਅਗਰ ਉਹਦੀ ਕਿਉਂ ਖਰਾਬ ਆ? ਜਾਂ ਤਾਂ ਪੂਰੇ ਆਫਿਸ ਦੀ ਕਨੈਕਟੀਵਿਟੀ ਖਤਮ ਹੋਣੀ ਚਾਹੀਦੀ ਨਾ, ਫਿਰ ਤਾਂ ਅਸੀਂ ਮੰਨ ਲਈਏ। ਸਿਰਫ ਕਾਊਂਟਰ ਦੀ ਕਿਉਂ ਖਰਾਬ ਆ?
ਨਹੀਂ, ਅੱਗੇ ਜਿੱਦਾਂ ਕਾਰਪੋਰੇਸ਼ਨ ਦੇ ਵਿੱਚ ਇਹ ਦਿੱਕਤਾਂ ਆਉਂਦੀਆਂ ਸੀਗੀਆਂ, ਉੱਥੇ ਵੀ ਉਹਨਾਂ ਨੇ ਫਿਰ ਐਂਡ ਸੋਲੂਸ਼ਨ ਕੱਢਿਆ ਨਾ, ਉਹਨਾਂ ਨੇ ਫਿਰ ਸੁਵਿਧਾ ਸੈਂਟਰ ਬਣਾਇਆ, ਇੱਥੇ ਵੀ ਕੋਈ ਬਣਾ ਦਿਓ ਕਮ ਸੇ ਕਮ। ਅਸੀਂ ਪਬਲਿਕ ਕਿਉਂ ਪਰੇਸ਼ਾਨ ਹੋਈਏ? ਹੁਣ ਦੇਖੋ, ਮੈਂ ਮੈਂ- ਮੈਂ ਇੱਕ ਮਰੀਜ਼ ਆਦਮੀ ਆ, ਮੈਂ ਤੁਹਾਨੂੰ ਅੱਗੇ ਵੀ
ਸਰ, ਮੈਂ ਮੈਨੂਅਲੀ ਕਿਉਂ ਨਹੀਂ?
ਆ ਜਾਓ, ਇੱਧਰ ਆ ਜਾਓ, ਬਾਹਰ ਆ ਜਾਓ, ਇੱਧਰ ਨੂੰ ਆ ਜਾਓ।
ਦੱਸਿਆ।
ਮੈਨੂਅਲ ਹੈਗੀਆਂ, ਮੈਨੂਅਲੀ ਚੈੱਕ ਲੈ ਕੇ ਰਸੀਦ ਦੇ ਦੇਣ ਸਾਨੂੰ।
ਬਿਲਕੁਲ।
ਬੈਂਕ ਤੇ ਚੈੱਕ ਤਾਂ ਬੈਂਕ 'ਚ ਹੀ ਜਮ੍ਹਾਂ ਹੋਣੇ ਆ ਨਾ ਜੀ।
ਮਿਸਟਰ ਵਿਕਾਸ ਨੇ ਜਿਹੜੇ ਕਿ ਇੱਥੇ ਕਾਰਿਆਕਰਤ ਨੇ, ਇਹਨਾਂ ਦਾ ਕਹਿਣਾ ਵੀ ਜਿਹੜੀ ਪ੍ਰੋਬਲਮ ਆ ਰਹੀ ਹੈ ਉਹਨੂੰ ਸੋਲੂਸ਼ਨ ਕੱਢ ਰਹੇ ਨੇ ਔਰ ਜੀਓ ਕੰਪਨੀ ਤੋਂ ਜਿਹੜੇ ਨੇ ਉਹ ਐਗਜ਼ੀਕਿਊਟਿਵ ਆਏ ਹੋਏ ਨੇ। ਸਰਵਰ ਦੀ ਕੋਈ ਪ੍ਰੋਬਲਮ ਹੈ। ਸਰ, ਕੀ ਪ੍ਰੋਬਲਮ ਕੀ ਆ ਰਹੀ ਹੈ, ਲੋਕ ਜਿਹੜੇ ਪਰੇਸ਼ਾਨ ਹੋ ਰਹੇ?
ਉਹਨਾਂ ਦੀ ਪੀ ਆਈ ਯੂ ਕੋਈ ਫਾਲਟ ਹੈ, ਟੈਕਨੀਕਲੀ ਐਰਰ ਹੈ। ਉਹ ਟੈਕਨੀਕਲੀ ਐਰਰ ਜਲਦੀ ਰਿਮੂਵ ਹੋ ਜਾਏਗਾ। ਉਸ ਤੋਂ ਬਾਅਦ ਨਾਲ ਦੀ ਨਾਲ ਸੈਪ ਸਿਸਟਮ ਚੱਲ ਜਾਏਗਾ ਅਤੇ ਨਾਲ ਦੀਆਂ ਸੈਪ ਸਿਸਟਮ ਚੱਲਦੇ ਸਾਰ ਹੀ ਕੰਜ਼ਿਊਮਰ ਦੀ ਪ੍ਰੋਬਲਮ ਨਾਲ ਦੀਆਂ ਹੱਲ ਹੋ ਜਾਣਗੀਆਂ।
ਨਹੀਂ, ਅ, ਸ਼ਨੀਵਾਰ ਤੋਂ ਸਾਰੇ ਪ੍ਰੋਬਲਮ ਆ ਰਹੀ, ਸ਼ਨੀਵਾਰ ਵੀ ਵਾਪਸ ਗਏ ਨੇ ਲੋਕ, ਬਿੱਲ ਨਹੀਂ ਜਮ੍ਹਾਂ ਹੋਏ।
ਸ਼ਨੀਵਾਰ ਤਾਂ ਸ਼ਨੀਵਾਰ ਵੈਸੇ ਓਪਨ, ਸ਼ਨੀਵਾਰ ਆਪਣਾ ਦਫ਼ਤਰ ਨਹੀਂ ਓਪਨ ਹੁੰਦਾ ਕਿਉਂਕਿ ਕੰਜ਼ਿ ਪਬਲਿਕ ਡੀਲਿੰਗ ਨਹੀਂ ਹੁੰਦੀ ਸ਼ਨੀਵਾਰ ਐਤਵਾਰ। ਤਾਂ ਅੱਜ ਸੋਮਵਾਰ ਹੈ, ਤਾਂ ਅੱਜ ਸਾਨੂੰ ਸਵੇਰੇ ਆ ਕੇ ਪਤਾ ਚੱਲਿਆ ਜੋ ਸਿਸਟਮ ਫਾਲਟੀ ਹੈ ਅਤੇ ਨਾਲ ਦੀ ਨਾਲ ਸਾਨੇ ਮੇਲ ਕੀਤੀ ਅਤੇ ਇਹਨੇ ਮੇਲ ਤੋਂ ਬਾਅਦ ਸੁਪਰਵਾਈਜ਼ਰ ਉਹਨਾਂ ਦੇ ਆਏ ਨੇ ਟੈਕਨੀਕਲ ਪੁਆਇੰਟ ਤੋਂ ਅਤੇ ਉਹ ਨਾਲ ਦੀ ਨਾਲ ਆਪਣਾ ਠੀਕ ਕਰ ਰਹੇ ਨੇ ਕੰਮ।
ਕਦੋਂ ਕੁ ਤੱਕ ਸਰ ਹੋ ਜਾਏਗਾ ਵੀ ਬਾਰਾਂ ਸਵਾ ਬਾਰਾਂ ਦਾ ਟਾਈਮ ਹੈ?
ਅਰਾਊਂਡ ਵਨ ਆਵਰ ਕਹਿ ਰਹੇ ਨੇ ਉਹ, ਅਤੇ ਉਸ ਮਤਲਬ ਲੱਗ ਜਾਏਗਾ ਇੰਨਾ ਕੁ ਅਤੇ ਉਹ ਠੀਕ ਹੋ ਜਾਏਗਾ ਸਿਸਟਮ ਅਤੇ ਉਸ ਤੋਂ ਬਾਅਦ ਉਹ ਕੰਜ਼ਿਊਮਰ ਦੀ ਪ੍ਰੋਬਲਮ ਨਾਲ ਦੀਆਂ ਹੱਲ ਹੋ ਜਾਣਗੀਆਂ।
ਘੰਟੇ ਡੇਢ ਘੰਟੇ ਤੱਕ ਜਿਹੜੀ ਹੈ ਪ੍ਰੋਬਲਮ ਸੋਰਟ ਆਊਟ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਸਮੂਥ ਜਿਹੜਾ ਕੰਮ ਉਹ ਸ਼ੁਰੂ ਹੋ ਜਾਏਗਾ, ਚਾਹੇ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਹੋਰ ਪ੍ਰੋਬਲਮ ਹੋਵੇ, ਜਿਹੜਾ ਕੰਪਿਊਟਰ ਹੈ ਉਹ ਸਿਸਟਮ ਅਪਡੇਟ ਹੋ ਜਾਣਗੇ ਔਰ ਚੱਲ ਪੈਣਗੇ। ਸੋ ਕੈਮਰਾਮੈਨ ਅ, ਵਿਕਾਸ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।
ਆ ਲਓ ਜੀ, ਇੱਧਰ ਵੀ ਸੁਣ ਲਓ।